ਸੋ ਸੰਗਤ ਜੀ, ਇਹ ਗੁਰੂ ਘਰ ਵਿੱਚ ਜੋ ਵੀ ਜਿਸ ਤਰ੍ਹਾਂ ਦੀ ਕੋਈ ਆਪਣੀ ਸ਼ਰਧਾ ਲੈ ਕੇ ਆਉਂਦਾ ਹੈ, ਕੋਈ ਦੁੱਧ ਵਾਲਾ ਦੁੱਧ ਮੰਗਦਾ ਹੈ, ਪੁੱਤ ਵਾਲਾ ਪੁੱਤ ਮੰਗਦਾ ਹੈ। ਸੋ ਬਹੁਤ ਸਾਰੀਆਂ ਸੰਗਤਾਂ ਜੋ ਬਾਹਰ ਦੇ ਅ, ਅਰਦਾਸਾਂ ਬੇਨਤੀਆਂ ਕਰਾਉਂਦੀਆਂ ਹਨ, ਸੋ ਉਹਨਾਂ ਦੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਹੁੰਦੀਆਂ ਨੇ, ਉਹ ਅਖੰਡ ਪਾਠ ਸਾਹਿਬ ਦੀ ਸੁੱਖਣਾ ਕਰਦੇ ਹਨ ਔਰ ਜਦੋਂ ਅਰਦਾਸਾਂ ਬੇਨਤੀਆਂ ਪੂਰੀਆਂ ਹੁੰਦੀਆਂ ਨੇ, ਫਿਰ ਉਹ ਇੱਥੇ ਆਣ ਕੇ ਆਪਣੇ ਅਖੰਡ ਪਾਠ ਸਾਹਿਬ ਕਰਵਾਉਂਦੇ ਹਨ।
ਦੱਸ ਦਿਓ ਕਿ ਕਿਹੜੇ ਪਿੰਡ ਗੁਰਦੁਆਰਾ ਹੈਗਾ ਵਾ ਤੇ ਇਹਦੀ ਕੀ ਮਹੱਤਤਾ ਵਾ ਤੇ ਕਿੰਨਾ ਚਿਰ ਹੋ ਗਿਆ ਜੀ?
ਪਹਿਲਾਂ ਸਾਰੀਆਂ ਨਾਮ ਲੇਵਾ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਇਹ ਸਾਡਾ ਪਿੰਡ ਜੋ ਪਿੰਡ ਖੋਖਰ ਡੇਰਾ ਬਾਬਾ ਨਾਨਕ ਰੋਡ ਤੇ ਹੈਗਾ ਜੀ। ਇਹ ਪਿੰਡ ਵਿੱਚ ਹਰ ਸਾਲ ਹੀ ਇੱਥੇ ਆਪਾਂ ਜਿੱਥੇ ਗੁਰੂ ਘਰ 'ਚ ਖੜੇ ਆ, ਇੱਥੇ ਹਰ ਸਾਲ ਤਕਰੀਬਨ ਕੋਈ ਚਾਲੀ ਪੰਤਾਲੀ ਸਾਲ ਹੋ ਚੁੱਕੇ ਨੇ। ਇੱਥੇ ਜੋ ਸੰਗਤ ਦਾ ਜੋੜ ਮੇਲਾ ਹਰ ਸਾਲ ਹੁੰਦਾ ਹੈ, ਉਹਨਾਂ ਵਾਸਤੇ ਬਹੁਤ ਉਤਸ਼ਾਹ ਦੇ ਨਾਲ, ਸ਼ਰਧਾ ਭਾਵਨਾ ਨਾਲ ਜੀ ਆਇਆਂ ਕਿਹਾ ਜਾਂਦਾ, ਮਨਾਇਆ ਜਾਂਦਾ ਹੈ ਜੀ। ਰਲ ਮਿਲ ਕੇ ਸੰਗਤਾਂ ਮਨਾਉਂਦੀਆਂ ਨੇ। ਤਕਰੀਬਨ ਲਾਗੇ ਲਾਗੇ ਪਿੰਡ ਜੋ ਗੁਰਦਾਸ ਨੰਗਲ, ਆਜ਼ਾਦ ਨਗਰ, ਪੀਰਾਂ ਬਾਗ, ਸਿੱਧਵਾਂ ਜਮੀਤਾ, ਇਹ ਸਾਰੇ ਰਲ ਕੇ ਇਲਾਕੇ ਦੀਆਂ ਸੰਗਤਾਂ ਇਸ ਸਥਾਨ ਤੇ ਬਹੁਤ ਹੀ ਸ਼ਰਧਾ ਭਾਵਨਾ ਨਾਲ ਆਣ ਕੇ ਸੇਵਾ ਕਰਦੀਆਂ ਹਨ ਔਰ ਅਰਦਾਸਾਂ ਬੇਨਤੀਆਂ ਕਰਦੀਆਂ ਨੇ। ਜੋ ਵੀ ਸੰਗਤਾਂ ਇੱਥੇ ਅਰਦਾਸਾਂ ਬੇਨਤੀਆਂ ਕਰਦੀਆਂ ਨੇ, ਉਹਨਾਂ ਦੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਹੁੰਦੀਆਂ ਹਨ ਤੇ ਫਿਰ ਉਹ ਹਰ ਸਾਲ ਅਖੰਡ ਪਾਠ ਸਾਹਿਬ ਦੀ ਜੋ ਲੜੀ ਹੈ, ਕਿਤੇ ਸੱਤ, ਅੱਠ, ਦਸ ਵੀ ਹੋ ਜਾਂਦੇ ਹਨ, ਉਹ ਚੱਲਦੀ ਰਹਿੰਦੀ ਹੈ। ਤੋ ਇਸ ਤਰ੍ਹਾਂ ਜੋ ਵੀ ਸ਼ਰਧਾ ਭਾਵਨਾ, ਉਹਦੀ ਸ਼ਰਧਾ ਭਾਵਨਾ ਪੂਰੀ ਹੁੰਦੀ ਹੈ। ਸੋ ਸੰਗਤ ਜੀ, ਇਹ ਪਹਿਲਾਂ ਤਕਰੀਬਨ ਕੋਈ ਚਾਲੀ ਪੰਤਾਲੀ ਸਾਲ ਪਹਿਲਾਂ ਇੱਥੇ ਇੱਕ ਟੈਂਟ ਲਾ ਕੇ ਸ਼ੁਰੂ ਕੀਤਾ ਗਿਆ ਸੀ ਸਾਡੇ ਬਜ਼ੁਰਗਾਂ ਵੱਲੋਂ, ਵੱਡਿਆਂ ਜੋ ਸਾਡੇ ਵੱਡੇ ਵਡੇਰੇ ਹਨ ਉਹਨਾਂ ਵੱਲੋਂ। ਸੋ ਉਦੋਂ ਬਹੁਤ ਸਾਰੀਆਂ ਕਠਿਨਾਈਆਂ ਦਾ ਸਾਹਮਣਾ ਕਰਦੇ ਹੋਏ ਫਿਰ ਇਹ ਜੋ ਸਮਾਗਮ ਹੁੰਦੇ ਸੀ, ਬਾਰਿਸ਼ ਦਾ ਮੌਸਮ ਜਾਂ ਹਵਾ ਹਨੇਰੀ ਕੁਝ ਹੋਣਾ, ਇੱਦਾਂ ਬੜੀ ਪ੍ਰੋਬਲਮ ਹੁੰਦੀ ਸੀ। ਸੋ ਹੌਲੀ ਹੌਲੀ ਫਿਰ ਸੰਗਤਾਂ ਦਾ ਜੋੜ ਮੇਲਾ ਹੋਇਆ, ਸੰਗਤਾਂ ਨੇ ਰਲ ਮਿਲ ਕੇ ਫਿਰ ਇੱਥੇ ਬਹੁਤ ਹੀ ਵਧੀਆ ਜੋ ਗੁਰੂ ਘਰ ਤਿਆਰ ਕੀਤਾ ਹੈ। ਹੁਣ ਇਮਾਰਤ ਖੜੀ ਹੋ ਚੁੱਕੀ ਹੈ, ਬਾਕੀ ਜੋ ਕਾਰਜ ਹਨ ਉਹ ਵੀ ਆਉਣ ਵਾਲੇ ਸਮੇਂ ਵਿੱਚ ਹੋ ਜਾਣਗੇ। ਗੁਰੂ ਸਾਹਿਬ ਦੀ ਕਿਰਪਾ ਹੈ, ਸੰਗਤਾਂ ਦਾ ਬੜਾ ਭਾਰੀ ਉਤਸ਼ਾਹ ਹੈ। ਤਕਰੀਬਨ ਚੌਵੀ ਘੰਟੇ ਲੰਗਰ ਇੱਥੇ ਚੱਲਦਾ ਰਹਿੰਦਾ ਹੈ। ਹੁਣ ਵੀ ਸੰਗਤਾਂ ਜੋ ਚਾਹ ਪਕੌੜੇ ਦੇ ਲੰਗਰ ਤਿਆਰ ਕਰ ਰਹੀਆਂ ਹਨ। ਦੁਪਹਿਰ ਨੂੰ ਰਾ- ਜੋ ਵੀ ਅ, ਲੰਗਰ ਹੋਵੇਗਾ ਤਿਆਰ, ਉਹ ਵੀ ਸੰਗਤਾਂ 'ਚ ਤਰ੍ਹਾਂ ਰਲ ਮਿਲ ਕੇ ਵੰਡਿਆ ਜਾਏਗਾ। ਸੋ ਇਸ ਤਰ੍ਹਾਂ ਬਹੁਤ ਭਾਰੀ ਉਤਸ਼ਾਹ ਨਾਲ ਬਹੁਤ ਸੰਗਤਾਂ ਆਣ ਕੇ ਇੱਥੇ ਸ਼ਰਧਾ ਭਾਵਨਾ ਸੇਵਾ ਕਰਦੀਆਂ ਹਨ। ਸੋ ਵੱਡਾ ਕਾਰਨ ਇਹ ਵੀ ਹੈ ਕਿ ਜੋ ਨਗਰ ਦੇ ਨੌਜਵਾਨ, ਇਲਾਕੇ ਦੇ ਨੌਜਵਾਨ ਉਹ ਵੀ ਇੱਥੇ ਇਕੱਠੇ ਹੋ ਕੇ ਸੇਵਾ ਕਰਦੇ ਹਨ। ਉਹਦਾ ਇਹ ਕਾਰਨ ਹੈ ਕਿ ਅਸੀਂ ਉਹਨਾਂ ਨੂੰ ਪ੍ਰੇਰਦੇ ਹਾਂ ਕਿ ਭਾਈ ਨਸ਼ਿਆਂ ਤੋਂ ਛੱਡੋ, ਨਸ਼ਿਆਂ ਦਾ ਤਿਆਗ ਕਰੋ ਔਰ ਗੁਰੂ ਘਰ ਦੀ ਸੇਵਾ ਕਰੋ, ਗੁਰੂ ਘਰ ਨਾਲ ਜੁੜੋ ਜੁੜੋ ਗੁਰਬਾਣੀ ਨਾਲ ਜੁੜੋ। ਸੋ ਸੰਗਤ ਜੀ, ਇਹ ਗੁਰੂ ਘਰ ਵਿੱਚ ਜੋ ਵੀ ਜਿਸ ਤਰ੍ਹਾਂ ਦੀ ਕੋਈ ਆਪਣੀ ਸ਼ਰਧਾ ਲੈ ਕੇ ਆਉਂਦਾ ਹੈ, ਕੋਈ ਦੁੱਧ ਵਾਲਾ ਦੁੱਧ ਮੰਗਦਾ ਹੈ, ਪੁੱਤ ਵਾਲਾ ਪੁੱਤ ਮੰਗਦਾ ਹੈ। ਸੋ ਬਹੁਤ ਸਾਰੀਆਂ ਸੰਗਤਾਂ ਜੋ ਬਾਹਰ ਦੇ ਅ, ਅਰਦਾਸਾਂ ਬੇਨਤੀਆਂ ਕਰਾਉਂਦੀਆਂ ਹਨ, ਸੋ ਉਹਨਾਂ ਦੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਹੁੰਦੀਆਂ ਨੇ, ਉਹ ਅਖੰਡ ਪਾਠ ਸਾਹਿਬ ਦੀ ਸੁੱਖਣਾ ਕਰਦੇ ਹਨ ਔਰ ਜਦੋਂ ਅਰਦਾਸਾਂ ਬੇਨਤੀਆਂ ਪੂਰੀਆਂ ਹੁੰਦੀਆਂ ਨੇ, ਫਿਰ ਉਹ ਇੱਥੇ ਆਣ ਕੇ ਆਪਣੇ ਅਖੰਡ ਪਾਠ ਸਾਹਿਬ ਕਰਵਾਉਂਦੇ ਹਨ। ਸੋ ਅਠਾਈ ਤਰੀਕ ਤੋਂ ਇੱਥੇ ਅਖੰਡ ਪਾਠ ਸਾਹਿਬ ਸ਼ੁਰੂ ਹੋ ਚੁੱਕੇ ਹਨ।
ਸੋ ਅੱਜ ਭੋਗ ਵੀ ਪੈਣੇ ਹਨ ਔਰ ਕੱਲ ਫਿਰ ਦੋ ਅਖੰਡ ਪਾਠ ਸਾਹਿਬ ਰੱਖੇ ਜਾਣੇ ਹਨ ਅੱਜ ਹੀ, ਤੇ ਤਿੰਨ ਤਰੀਕ ਨੂੰ ਭੋਗ ਪੈਣੇ ਹਨ। ਸੋ ਇਸ ਤਰ੍ਹਾਂ ਹਰ ਕਿਸੇ ਦੀ ਸ਼ਰਧਾ ਭਾਵਨਾ ਪੂਰੀ ਹੁੰਦੀ ਹੈ, ਅਰਦਾਸਾਂ ਬੇਨਤੀਆਂ ਜੋ ਕਰਦੇ ਹਨ ਪੂਰੀਆਂ ਹੁੰਦੀਆਂ ਹਨ।